ਜਿਹੜੇ ਲਗਾਤਾਰ ਇਹ ਪ੍ਰਚਾਰ ਕਰ ਰਹੇ ਨੇ ਕਿ punjab ਦੇ ਮੁੱਖ ਮੰਤਰੀ Bhagwantmann ਪੂਰੇ ਪੰਜ ਸਾਲ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਨਹੀਂ ਰਹਿਣਗੇ ਅਤੇ ਉਹਨਾਂ ਨੂੰ ਹਟਾ ਕੇ ਕੋਈ ਨਵਾਂ ਮੁੱਖ ਮੰਤਰੀ ਬਣਨ ਜਾ ਰਿਹਾ ਹੈ, ਉਹਨਾਂ ਦੇ ਲਈ ਇੱਕ ਮਾੜੀ ਖਬਰ ਸਾਹਮਣੇ ਆਈ ਹੈ ਤੇ ਆਮ ਆਦਮੀ ਪਾਰਟੀ ਦੇ ਵਿੱਚ ਸੀਐਮ ਮਾਨ ਦੇ ਭਮੱਕੜਾਂ ਦੇ ਲਈ ਇਹ ਚੰਗੀ ਖਬਰ ਕਹੀ ਜਾ ਸਕਦੀ ਹੈ, ਕਿਉਂਕਿ ਅਰਵਿੰਦ kejriwal ਨੇ ਇਸ ਗੱਲ ਦਾ ਅੱਜ ਐਲਾਨ ਅੰਮ੍ਰਿਤਸਰ ਦੇ ਵਿੱਚੋਂ ਕੀਤਾ ਹੈ, ਜਿੱਥੇ ਤਿੰਨ ਸਾਲ ਪੂਰੇ ਹੋਣ ਤੇ ਸ਼ੁਕਰਾਨਾ ਕੀਤਾ ਗਿਆ ਹੈ ਅਤੇ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। kejriwal ਨੇ ਐਲਾਨ ਕੀਤਾ ਕਿ ਸੀਐਮ Bhagwantmann ਪੂਰੇ ਪੰਜ ਸਾਲ ਤਾਂ ਮੁੱਖ ਮੰਤਰੀ ਰਹਿਣਗੇ ਹੀ, ਅਗਲੇ ਪੰਜ ਸਾਲ ਵੀ ਮੁੱਖ ਮੰਤਰੀ ਦੀ ਕੁਰਸੀ ਤੇ ਸੀਐਮ Bhagwantmann ਹੀ ਬੈਠਣਗੇ। ਤਾਂ ਇਸ ਐਲਾਨ ਤੋਂ ਬਾਅਦ ਉਹਨਾਂ ਵਿਰੋਧੀਆਂ ਨੂੰ ਅਤੇ ਉਹਨਾਂ ਪਾਰਟੀਆਂ ਨੂੰ ਇਹ ਮੁੱਖ ਮੰਤਰੀ Bhagwantmann ਦੇ ਪੱਖ ਦੇ ਵਿੱਚ kejriwal ਦਾ ਬਿਆਨ ਹੈ ਜਿਹੜਾ ਰਾਸ ਨਹੀਂ ਆ ਸਕਦਾ, ਕਿਉਂਕਿ ਲਗਾਤਾਰ ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਸੀ ਕਿ ਮੁੱਖ ਮੰਤਰੀ Bhagwantmann ਨੂੰ ਹਟਾਉਣ ਦੀ ਤਿਆਰੀ ਚੱਲ ਰਹੀ ਹੈ, ਕਿਸੇ ਵੀ ਸਮੇਂ ਉਹਨਾਂ ਨੂੰ ਕੁਰਸੀ ਤੋਂ ਲਾਹ ਕੇ ਨਵਾਂ ਮੁੱਖ ਮੰਤਰੀ punjab ਨੂੰ ਦਿੱਤਾ ਜਾ ਸਕਦਾ ਹੈ। ਪਰ ਮੁੱਖ ਮੰਤਰੀ Bhagwantmann ਦੇ ਬਾਰੇ ਦਿੱਤੇ ਗਏ ਇਸ ਬਿਆਨ ਨੇ kejriwal ਦੇ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ ਹੈ ਕਿ kejriwal ਦਾ ਮਨ ਨਹੀਂ ਹੈ ਕਿਸੇ ਨੂੰ ਹੋਰ ਮੁੱਖ ਮੰਤਰੀ ਬਣਾਉਣ ਦਾ। ਇਸ ਪੰਜ ਸਾਲਾਂ ਦੇ ਵਿੱਚ ਵੀ ਮੁੱਖ ਮੰਤਰੀ Bhagwantmann ਹੀ ਰਹਿਣਗੇ ਤੇ ਅਗਲੇ ਪੰਜ ਸਾਲ ਦੇ ਲਈ ਵੀ ਮੁੱਖ ਮੰਤਰੀ ਦਾ ਚਿਹਰਾ Bhagwantmann ਨੂੰ ਬਣਾਇਆ ਜਾਏਗਾ। ਤਾਂ ਇਸ ਬਿਆਨ ਤੋਂ ਬਾਅਦ ਤੁਹਾਡਾ ਕੀ ਵਿਚਾਰ ਹੈ ਕਿ ਪੰਜ ਸਾਲ ਜਿਵੇਂ ਮੁੱਖ ਮੰਤਰੀ Bhagwantmann ਦੇ ਉੱਤੇ ਭਰੋਸਾ ਰੱਖਣ ਦੀ ਗੱਲ ਆਖੀ ਗਈ ਹੈ kejriwal ਦੇ ਵੱਲੋਂ, ਤੇ ਅਗਲੇ ਪੰਜ ਸਾਲਾਂ ਦੇ ਲਈ ਵੀ ਉਹਨਾਂ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਕਿ ਮੁੱਖ ਮੰਤਰੀ ਜਿਹੜਾ Bhagwantmann ਰਹਿਣਗੇ, ਇਸ ਤੇ ਆਪਣੀ ਵਿਚਾਰ ਹੈ ਜਿਹੜਾ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।